ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੰਧੂਆਂ, ਬਾਈ ਕੋਲ ਵੱਛੀਆਂ ਤੇ ਲੈਨੇ ਬਾਈ ਤੋਂ ਆਪਾਂ ਇੰਟਰਵਿਊ ਕਰਦੇ ਆ, ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਂ ਬਾਈ ਮੇਰਾ ਧਰਮਿੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ ਤੇ ਤਹਿਸੀਲ ਤਪਾ ਜੀ।
ਜ਼ਿਲ੍ਹਾ? ਠੀਕ, ਨੰਬਰ ਦੱਸੋ ਜੀ ਆਪਣਾ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਠੀਕ ਹੈ ਜੀ। ਆ ਪਹਿਲਾ ਨੰਬਰ ਦੱਸੋ ਜੀ ਬੱਸੀ।
ਇਹ ਬਾਈ ਬਾਰਾਂ ਕੁ ਮੰਥ ਦੀ ਵੱਛੀ ਦੀ ਉਮਰ ਹੈਗੀ, ਦੰਦੋਂ ਖੀਰੀ ਹੈਗੀ ਹਜੇ ਵੱਛੀ।
ਠੀਕ ਹੈ ਜੀ। ਠੀਕ ਹੈ ਜੀ।
ਪੀਡੀਐਫ ਇਹਦੇ ਵੀਰੇ ਗਲੈਕਸੀ ਬੋਲ ਦੀ ਵੱਛੀ ਹੈਗੀ, ਥੱਲੋਂ ਥਣ ਝੋਲੀ ਪੂਰੀ ਸਾਫ਼ ਹੈਗੀ।
ਠੀਕ ਹੈ ਜੀ।
ਮਦਰ ਰਿਕਾਰਡ ਪੈਂਤੀ ਤੋਂ ਪਲੱਸ ਆ ਵੀਰੇ ਸਾਰੀਆਂ ਵੱਛੀਆਂ ਦਾ।
ਠੀਕ ਠੀਕ ਹੈ ਜੀ।
ਥਣਾ ਥੁਣਾ ਦੀ ਪੂਰੀ ਸਾਫ਼ ਹੈਗੀ ਤੇ ਬਿਊਟੀ ਹੈਗੀ ਜਿਹੜੀ ਉਹ ਤੁਸੀਂ ਦੇਖ ਲਓ ਵੱਛੀ ਦੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਫੇਸ ਫੂਸ ਦੇਖ ਸਕਦੇ ਹੋ।
ਤੋਰ ਕੇ ਆਪਾਂ ਦਿਖਾ ਦਿੰਦੇ ਜੀ ਤੁਹਾਨੂੰ। ਫਾਰਮ ਦੇ ਵਿੱਚੋਂ ਖੁੱਲੀਆਂ ਆਈਆਂ ਕਰਕੇ ਥੋੜੀ ਜਿਹੀ ਅਲਕਤ ਜ਼ਰੂਰ ਮੰਨਦੇ ਆ ਬਾਈ ਇਹ।
ਠੀਕ ਹੈ ਜੀ। ਲਿਓ ਜੀ ਲਿਓ।
ਕੁਆਲਿਟੀ ਪੂਰੀ ਟੌਪ ਆ ਵੱਛੀਆਂ ਦੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਬਾਈ ਕੋ ਦੱਸ ਡਿਟੇਲ। ਬਾਈ, ਕੀ ਰੇਟ ਹੈ ਜੀ ਇਹਦਾ?
ਇਹਦਾ ਬਾਈ ਹਜ਼ਾਰ ਰੁਪਿਆ ਜੀ।
ਬਾਈ ਬਾਈ ਹਜ਼ਾਰ ਰੁਪਏ ਰੇਟ ਆ। ਠੀਕ ਹੈ ਜੀ। ਪਹਿਲੇ ਨੰਬਰ ਬੱਸੀ ਦਾ। ਹਾਂਜੀ, ਦੂਜੇ ਨੰਬਰ ਦਿਖਾਓ ਜੀ।
ਇਹ ਵੀਰੇ ਏ ਬੀ ਐਸ ਬਰੂਟ ਦੀ ਵੱਛੀ ਹੈਗੀ, ਸਾਲ ਕੁ ਦੇ ਕਰੀਬ ਇਹਦੀ ਵੱਛੀ ਦੀ ਉਮਰ ਹੈਗੀ, ਬਾਰਾਂ ਕੁ ਮੰਥ ਦੀ, ਦੰਦੋਂ ਖੀਰੀ ਹੈ ਜੀ ਇਹ ਤੇ ਪੈਂਤੀ ਤੋਂ ਅਬੱਬ ਆ ਵੀਰੇ ਸਾਰੀਆਂ ਵੱਛੀਆਂ ਦਾ ਮਦਰ ਰਿਕਾਰਡ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਥਣ ਝੋਲੀ ਦੀ ਪੂਰੇ ਸਾਫ਼ ਆ, ਖੋਟ ਛਾਂਗ ਵੀ ਹੈ ਨਹੀਂ, ਕੋਈ ਲਾਂਭੇ ਵਾਲਾ ਤਾਂ ਕੰਮ ਹੀ ਹੈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮਾਲ ਚਾਹੇ ਆਪਣੇ ਤੋਂ ਬੰਦਾ ਕੋਈ ਆਨਲਾਈਨ ਖਰੀਦਦਾ ਚਾਹੇ ਆਫਲਾਈਨ ਖਰੀਦਦਾ ਹਨਾ, ਵੇਚਣ ਤੋਂ ਕੋਈ ਖਰੀਦ ਸਕਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਭਰਾ।
ਕੁਆਲਿਟੀ ਪੂਰੀ ਟੌਪ ਆ ਬਾਈ ਵੱਛੀ ਦੀ, ਬਿਊਟੀ ਦੇਖ ਲਓ ਵੱਛੀ ਦੇ ਵਿੱਚ, ਫੇਸ ਬਿਊਟੀ ਦੇਖ ਲਓ ਤੇ ਬਾਕੀ ਕਲਰ ਦੂਜਾ ਦੇਖ ਲਓ ਵੱਛੀ ਦਾ, ਸਰੀਰ ਢਾਂਚਾ ਜਿਹੜਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ। ਹਾਂਜੀ ਭਰਾ, ਇਹਦਾ ਕੀ ਰੇਟ ਹੈ ਜੀ?
ਇਹਦਾ ਤੇਈ ਹਜ਼ਾਰ ਰੁਪਈਆ ਜੀ।
ਬਾਈ ਇਹਦਾ ਤੀਹ ਹਜ਼ਾਰ ਰੁਪਇਆ।
ਹਾਂਜੀ,
ਠੀਕ ਹੈ ਜੀ। ਹਾਂਜੀ, ਤਿੰਨ ਨੰਬਰ ਦਿਖਾਓ ਜੀ।
ਇਹ ਵੀਰੇ ਪੀਡੀਐਫ ਦੇ ਮੈਸੀ ਬੁੱਲ ਦੀ ਵੱਛੀ ਹੈਗੀ, ਸਾਲ ਕੁ ਦੇ ਕਰੀਬ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ।
ਬਿਊਟੀ ਦੇਖ ਲਓ ਵੱਛੀ ਦੀ, ਫੇਸ ਬਿਊਟੀ ਜਿਹੜੀ ਟੌਪ ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਬਾਡੀ ਸਟਰਕਚਰ ਤੇ ਲੈਗ ਸਕੋਰ ਆ ਵੱਛੀ ਦਾ, ਤੋਰਾ ਤੂਰਾ ਉਹ ਦੇਖ ਲਓ ਤੁਸੀਂ।
ਠੀਕ ਹੈ ਜੀ।
ਖੜਨੀ ਖੁੜਨੀ ਵੱਛੀ ਦਾ, ਪਿੱਠ ਪੁੜੇ ਦੀ ਚੌੜਾਈ ਪੂਰੀ ਫੁੱਲ ਆ ਵੱਛੀ ਦੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ।
ਅੱਗੇ ਤੋਂ ਵੱਛੀ ਦੀ ਦੇਖ ਲਓ ਖੜਨੀ ਕਿੱਦਾਂ ਗਈ,
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ।
ਪੂਰੀ ਟੌਪ ਆਈ ਫਾਰਮ ਦੀ ਵੱਛੀ ਇਹ।
ਠੀਕ ਹੈ। ਕੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ। ਹਾਂਜੀ ਭਰਾ, ਕੀ ਰੇਟ ਹੈ ਜੀ ਇਹਦਾ?
ਇਹਦਾ ਬਾਈ ਹਜ਼ਾਰ ਰੁਪਈਆ ਜੀ।
ਬਾਈ ਜੀ ਦਾ ਬਾਈ ਹਜ਼ਾਰ ਰੁਪਇਆ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ।
ਥੱਲੇ ਝੋਲੀ ਝੂਲੀ ਦੀ ਬਾਈ ਬਹੁਤ ਜ਼ਿਆਦਾ ਸਾਫ ਵੱਛੀ ਹੈਗੀ, ਪਿੱਠ ਪੁੜੇ ਦੀ ਚੌੜਾਈ, ਮੰਨ ਲਓ ਮੇਲੇ ਵਾਲੀ ਵੱਛੀ ਹੈਗੀ ਇਹ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੀਡੀਐਫ ਇਹਦਾ ਸੀਮਨ ਹੈਗਾ ਵੱਛੀ ਦਾ, ਜਿਹੜਾ ਸਰੀਰਕ ਢਾਂਚਾ ਹੈਗਾ ਉਹ ਬਹੁਤ ਜ਼ਿਆਦਾ ਸੋਹਣਾ ਹੈਗਾ।
ਠੀਕ ਹੈ ਜੀ। ਹਾਂਜੀ, ਚਾਰ ਨੰਬਰ ਦੀ ਦੱਸੋ ਡਿਟੇਲ।
ਇਹ ਆਪਣੀ ਚਾਰ ਨੰਬਰ ਤੇ ਵੱਛੀ ਹੈਗੀ ਜੀ।
ਹਾਂਜੀ ਹਾਂਜੀ।
ਇਹਦੇ ਵੀਰੇ ਸਤਾਈ ਅਠਾਈ ਦਿਨ ਹੋ ਗਏ ਅੱਜ ਸੀਮਨ ਲੱਗੇ ਇਹਨੂੰ।
ਠੀਕ ਹੈ ਜੀ।
ਹਾਂਜੀ, ਤੇ ਏ ਬੀ ਐਸ ਦੇ ਵੀਰੇ ਫਰੀਡਮ ਬੁੱਲ ਦੀ ਵੱਛੀ ਹੈਗੀ, ਥੱਲੋਂ ਥਣ ਝੋਲੀ ਦੀ ਸਾਫ ਹੈਗੀ, ਦੇਖ ਲਓ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਜੀ।
ਅਰਮਾਡਾ ਦਾ ਇਹਦੇ ਸੀਮਨ ਲੱਗਿਆ ਬਾਈ, ਸਤਾਈ ਤੋਂ ਅਠਾਈ ਦਿਨਾਂ ਜਿਹੜੇ ਹੋ ਗਏ ਇਹਨੂੰ ਸੀਮਨ ਲੱਗੇ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚੌਦਾਂ ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ।
ਤੋਰਾ ਤੂਰਾ ਤੇ ਬਾਡੀ weight ਵੱਛੀ ਦਾ ਬਹੁਤ ਜ਼ਿਆਦਾ ਸੋਹਣਾ ਹੈਗਾ।
ਠੀਕ ਹੈ ਜੀ। ਲਿਓ ਭਰਾ, ਮੋੜ ਲਿਓ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਤੇਈ ਹਜ਼ਾਰ ਰੁਪਿਆ ਦਾ ਰੇਟ ਆ ਜੀ। ਫਾਰਮ ਚੋਂ ਖੁੱਲੀਆਂ ਆਈਆਂ ਕਰਕੇ ਥੋੜੀ ਜਿਹੀ ਮਸਤੀ ਜ਼ਰੂਰ ਕਰ ਦਿੰਗਾ।
ਠੀਕ ਹੈ ਜੀ। ਤੇਈ ਹਜ਼ਾਰ ਹੈ ਜੀ ਦਾ?
ਤੇਈ ਹਜ਼ਾਰ ਰੁਪਿਆ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇਈ ਹਜ਼ਾਰ ਜੇ ਕਿਸੇ ਬਾਈ ਨੂੰ ਚਾਹੀਦੀ ਤਾਂ ਬਾਈ ਨੂੰ ਜ਼ਰੂਰ ਕਨੈਕਟ ਕਰੋ।
ਅੱਗੇ ਆਪਣੀ ਪੰਜਵੇਂ ਨੰਬਰ ਤੇ ਬਾਈ ਵੱਛੀ ਹੈ ਜਿਹੜੀ ਪੰਦਰਾਂ ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ।
ਥੱਲੇ ਆਪਾਂ ਝੋਲੀ ਝੂਲੀ ਦਿਖਾ ਦਿੰਨੇ ਆ ਪਹਿਲਾਂ। ਦੇਖੋ ਵੱਛੀ ਦੀ ਥੱਲੇ ਝੋਲੀ, ਥਣ ਚਾਰ ਨਿਖਣਵੇਂ ਗੈਪ ਤੇ।
ਠੀਕ ਹੈ ਜੀ। ਠੀਕ ਹੈ ਜੀ।
ਸਟ੍ਰਾਈਕਰ ਬੋਲਦੀ ਬਾਈ ਇਹ ਵੱਛੀ ਹੈਗੀ, ਇਹਦੇ ਅੱਜ ਬੱਤੀ ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਟੀਕਾ ਡਨ ਹੋਇਆ ਵਾ। ਠੀਕ ਹੈ ਜੀ। ਕੱਦ ਕੁੱਦ ਚੰਗਾ ਜੀ ਵੱਛੀ ਦਾ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ।
ਕੁਆਲਿਟੀ ਬਾਈ ਪੂਰੀ ਟੌਪ ਆ ਵੱਛੀ ਦੀ।
ਠੀਕ ਹੈ ਜੀ, ਠੀਕ ਹੈ ਜੀ। ਮੋੜ ਲਓ ਜੀ, ਬੰਨ ਲਓ।
ਤੇ ਪੱਚੀ ਹਜ਼ਾਰ ਰੁਪਿਆ ਦਾ ਰੇਟ ਆ ਜੀ।
ਠੀਕ ਹੈ ਜੀ ਬਾਈ ਜੀ, ਪੱਚੀ ਹਜ਼ਾਰ ਰੁਪਇਆ ਰੇਟ ਆ।
ਹਾਂਜੀ।
ਜੇ ਕਿਸੇ ਬਾਈ ਨੂੰ ਚਾਹੀਦੀ ਤਾਂ ਜ਼ਰੂਰ, ਟੀਕਾ ਡਨ ਹੋਇਆ ਵਾ ਬਾਈ ਕਹਿੰਦਾ। ਠੀਕ ਹੈ ਜੀ। ਹਾਂਜੀ, ਛੇ ਨੰਬਰ।
ਇਹ ਵੀਰੇ ਗਲੈਕਸੀ ਬੋਲ ਦੀ ਵੱਛੀ ਹੈ ਜੀ।
ਠੀਕ ਹੈ ਜੀ।
ਮੰਨ ਲਓ ਲਿੱਸੀ ਜ਼ਰੂਰ ਹੈਗੀ ਆ ਵੱਛੀ।
ਠੀਕ ਹੈ ਜੀ।
ਏਜ ਦੀ ਤੇਰਾਂ ਕੁ ਮੰਥ ਆ, ਥੱਲੇ ਥਣ ਚਾਰ ਆ ਕੇ ਨਿਖੜਵੇਂ ਗੈਪ ਤੇ।
ਠੀਕ ਹੈ ਜੀ।
ਕੋਟ ਭੋਰਾ ਵੀ ਹੈ ਨਹੀਂ ਕੋਈ, ਚੌੜੀ ਚੂੜੀ ਬਥੇਰੀ ਆ ਵੱਛੀ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਸਤਾਰਾਂ ਹਜ਼ਾਰ ਰੁਪਿਆ ਦਾ ਰੇਟ ਹੈਗਾ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਸਤਾਰਾਂ ਹਜ਼ਾਰ ਰੁਪਏ ਰੇਟ ਆ। ਫੇਸ ਕੁਆਲਿਟੀ ਦੇਖ ਸਕਦੇ ਹੋ।
ਮੰਨ ਲਓ ਜਿਹੇ ਜੀ ਲਿੱਸੀ ਹੈਗੀ ਵੱਛੀ ਹੋਈ, ਆਪਾਂ ਇਹਦਾ ਰੇਟ ਵੀ ਜਾਇਜ਼ ਹੀ ਰੱਖਿਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਠੀਕ।
ਕੁਆਲਿਟੀ ਚੰਗੀ ਆ ਵੱਛੀ ਦੀ, ਪਰ ਸਮਾਈ ਭਾਲਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਛੇ ਦੀਆਂ ਛੇ ਵੱਛੀਆਂ ਵੀਰੇ ਆਪਣੀਆਂ ਇਕੱਠੀਆਂ ਲੈਂਦਾ, ਆਪਾਂ ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਮਾਣ ਤਾਨ ਜ਼ਰੂਰ ਕਰ ਦਾਂਗੇ ਜੀ, ਜਾਇਜ਼ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਮਿਲਦੀਆਂ ਰਹਿਣ ਜੀ। ਸ਼ੇਅਰ ਵੀ ਜ਼ਰੂਰ ਕਰਦਿਆ ਕਰੋ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.